ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਸੁਲਹਾਣੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਤਲਵੰਡੀ ਭਾਈ। ਜੇ ਦੋਸਤੋ ਆਸ-ਪਾਸ ਪਿੰਡਾਂ ਦੀ ਗੱਲ ਕਰੀਏ ਤਾਂ ਮਾਛੀਪੁਰਾ, ਹਰਾਜ, ਇਹ ਦੋਸਤੋ ਆਸ-ਪਾਸ ਪਿੰਡ ਆ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਦਾ ਪਸ਼ੂ ਪਾਲਣ ਦਾ ਕੰਮ ਆ। ਤਿੰਨ ਚਾਰ ਦੇ ਕਰੀਬ ਨਗ ਬਾਈ ਨੇ ਘਰੇ ਰੱਖੇ ਹੋਏ ਆ। ਇੱਕ ਬਾਈ ਨੇ ਐਚ ਐਫ ਦੀ ਕ੍ਰੋਸ ਵੈੜ ਵਿਕਾਊ ਕੀਤੀ ਹੈ, ਤਾਜੀ ਸੂਈ ਆ। ਕਿੰਨਾ ਦੁੱਧ ਦਾ, ਕੀ ਬਾਈ ਪ੍ਰਾਈਸ ਕਰਦਾ, ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਆਪਣਾ ਦੱਸ ਦਈਏ।
ਨਾਮ ਮੇਰਾ ਹਰਜਿੰਦਰ, ਪਿੰਡ ਮੇਰਾ ਸੁਲਹਾਣੀ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਤਲਵੰਡੀ ਭਾਈ।
ਠੀਕ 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 ਹੈ ਜੀ। ਆਪਣੀ ਆ ਗਾਂ ਬਾਈ ਵਿਕਾਊ ਕੀਤੀ ਹੈ?
ਹਾਂਜੀ ਹਾਂਜੀ।
ਵਪਾਰ ਦਾ ਕੰਮ ਹੈ, ਘਰੇ ਰੱਖੇ ਪਸ਼ੂ ਜੀ?
ਨਹੀਂ, ਮਾੜਾ ਮੋਟਾ ਜਿਹਾ ਹੀ ਆ ਜੀ, ਘਰੇ ਹੀ ਆ।
ਅੱਛਾ ਜੀ।
ਹੂੰ।
ਕਿੰਨਵਾਂ ਸੂਆ ਬਾਈ ਗਾਂ ਸੂਈ ਹੈ?
ਇਹ ਤੀਜੇ ਸੂਏ ਸੂਈ ਹੈ।
ਤੀਜਾ ਸੂਆ ਸੂਈ ਹੈ।
ਹਾਂਜੀ।
ਕਿੰਨੇ ਦਿਨ ਬਾਈ ਸੂਈ ਨੂੰ ਟਾਈਮ ਹੋ ਗਿਆ?
ਇਹਨੂੰ ਹੋ ਗਏ ਪੰਜ ਛੇ ਕੁ ਦਿਨ ਹੋ ਗਏ।
ਛੇ ਦਿਨ ਸੂਈ ਨੂੰ ਟਾਈਮ ਹੋ ਗਿਆ।
ਹੂੰ।
ਕਿੰਨਾ ਕੁ ਦੁੱਧ ਰੈਡੀ ਹੈ ਜੀ?
ਦੁੱਧ ਨੌ ਕਿੱਲੋ ਤੋਂ ਬਾਹਰ ਬੋਲਾ ਹੀ ਆ।
ਨੌ ਕਿਲੋ ਤੋਂ ਬਾਹਰ ਬੋਲਾ ਹੀ ਹੈ ਹਜੇ।
ਹੂੰ, ਬੋਲਾ ਹੀ ਆ।
ਪਿਛਲੇ ਸੂਆ ਤੋਂ ਪਤਾ ਕਿੰਨਾ ਕੁ ਚਵਾਇਆ ਜੀ?
ਤੇਰਾਂ ਚੌਦਾਂ ਕਿੱਲੋ ਕਹਿੰਦੇ ਸੀ।
ਐਤਕੀ ਦੁੱਧ ਕਿੰਨਾ ਚਵਾ ਦੂ ਜੀ?
ਚਵਾਊਗੀ ਇੰਨਾ ਕੁ।
ਠੀਕ ਆ ਬਾਈ, ਕੱਢ ਲਈ ਮਾੜੀ ਬਾਹਰ ਨੂੰ। ਦੋਸਤੋ ਥਣਾ ਸਾਈਜ਼ ਜਿਹੜਾ ਬਹੁਤ ਸੋਹਣਾ, ਤੁਹਾਨੂੰ ਨੇੜੇ ਤੋਂ ਚੈੱਕ ਕਰਾਵਾਂਗੇ, ਆਹ ਦੇਖ ਸਕਦੇ ਆ। ਹਾਂਜੀ ਦੋਸਤੋ, ਪੰਜ ਛੇ ਦਿਨ ਬਾਈ ਕਹਿੰਦਾ ਸੂਈ ਨੂੰ ਟਾਈਮ ਹੋ ਗਿਆ ਤੇ ਨੌ ਲੀਟਰ ਬੋਲਾ ਖੁੱਲਾ ਤਿਆਰ ਆ ਤੇ ਬਾਈ ਕਹਿੰਦਾ ਬਾਰਾਂ ਤੇਰਾਂ ਲੀਟਰ ਦੁੱਧ ਖੁੱਲਾ ਚਵਾ ਦੂਗੀ। ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਲੱਗੇ ਹੋਏ ਆ, ਭੋਰਾ ਫੋੜ ਛਾਂਗਣੀ ਦੋਸਤੋ, ਚਵਾਈ ਵਾਲਾ ਥਣ ਲੱਗਿਆ ਹੋਇਆ। ਜੇ ਦੋਸਤੋ ਸੇਵਾ ਸੰਭਾਲ ਗੌਰ ਵੈੜ ਦੀ ਚੰਗੀ ਹੋ ਜੇ ਤਾਂ ਬਾਰਾਂ ਤੇਰਾਂ ਲੀਟਰ ਦੁੱਧ ਵੈੜ ਖੁੱਲਾ ਚਵਾ ਦੂਗੀ। ਆ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਆ ਤੁਸੀਂ, ਆ ਦੇਖ ਸਕਦੇ ਬਾਈ। ਇੱਕ ਥਣ ਛੋਟਾ ਵਿਖਾਉਂਦੀ ਆ,
ਇਹ ਚੋਂ ਥਾਂ ਧਾਰਾਂ ਘੱਟ ਆ, ਯਾਨੀ ਕਿ ਅੱਧੋਂ ਜ਼ਿਆਦਾ ਆ ਥਣ ਵੀ ਆਉਂਦਾ ਦੁੱਧ ਵੀ ਥੋੜ੍ਹਾ ਹੀ ਘੱਟ ਆ।
ਕਿੰਨੇ ਘੱਟ ਹੋਣਗੇ ਜੀ? ਠੀਕ ਹੈ ਜੀ। ਦੋਸਤੋ ਮੈਨੂੰ ਬਾਈ ਦੀ ਇੱਕ ਗੱਲ ਵਧੀਆ ਲੱਗੀ, ਬਾਈ ਨੇ ਜਿਹੜਾ ਕੰਮ ਸਹੀ ਹੈ ਸਹੀ ਦੱਸਿਆ ਬਿਲਕੁਲ। ਆ ਦੇਖ ਸਕਦੇ ਆ ਬੈਕ ਸਾਈਡ ਤੁਹਾਨੂੰ ਥੋੜਾ ਜਿਹਾ ਛੋਟਾ ਵਿਖਾਉਂਦੀ ਹੈ, ਆ ਦੇਖ ਸਕਦੇ ਮਿਲਕ ਵੇਨ ਦੇਖ ਸਕਦੇ, ਚੰਗੀ ਸਟਰੋਂਗ ਆਉਂਦੀ ਆ ਤੇ ਹਵਾਨੇ ਦੇ ਬਰੀਕ ਬਰੀਕ ਵੇਨ ਦੇਖ ਸਕਦੇ ਆ। ਆ ਬੱਚਾ ਆ ਗਿਆ ਦੋਸਤੋ ਨਾਲ, ਨਾੜੂਆ ਜਿਹੜਾ ਦੇਖ ਸਕਦੇ ਨਾਲ ਲੱਗਾ ਹੋਇਆ। ਹਾਂਜੀ ਬਾਈ ਜੀ, ਕੀ ਪ੍ਰਾਈਸ ਕਰਦੇ ਆ ਜੀ?
ਇਹਦਾ ਅਠਾਰਾਂ ਹਜ਼ਾਰ ਰੁਪਏ।
ਅਠਾਰਾਂ ਹਜ਼ਾਰ ਰੁਪਏ। ਉਹ ਚ ਮਾਨਤਾਨ ਜੀ ਕਰ ਦੋਗੇ ਜੀ?
ਫੁੱਲ ਕਰਾਂਗੇ, ਵਧੀਆ।
ਆਪਣਾ ਨੰਬਰ ਦੱਸ ਦੀ।
ਮੇਰਾ ਹੈਗਾ ਪਚਾਨਵੇਂ ਨੌ ਅਠਾਈ ਜ਼ੀਰੋ ਤਰਾਨਵੇਂ ਪਚਾਨਵੇਂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ। ਜਿਹੜੇ ਵੀਰ ਨੂੰ ਪਸੰਦ ਆ ਜੂ, ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਤੁਸੀਂ ਆਪ ਕਰਨੀ ਹੈ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ।